Punjab ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, SSF।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ 46.57% ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ ਐਸਐਸਐਫ ਟੀਮ ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ 32,366 ਸੜਕ ਹਾਦਸਿਆਂ 'ਚ ਜ਼ਖਮੀ ਹੋਏ 15,833 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ 19,805 ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸ਼ਿਵਾਨੀ। ਸਵੇਰਾ ਗੈਜਟਸ ਦੇ ਨਵੇਂ ਐਪੀਸੋਡ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਣੇ ਇਸ ਸ਼ੋਅ ਵਿੱਚ ਤੁਹਾਨੂੰ ਆਪਾਂ ਇੰਟਰੋਡਿਊਸ ਕਰਵਾਉਣ ਜਾ ਰਹੇ ਹਾਂ ਇੱਕ ਇਹੋ ਜਿਹੇ ਗੈਜਟ ਨਾਲ ਜੋ ਕਿ ਬਹੁਤ ਹੀ ਯੂਨੀਕ ਹੈ, ਮਲਟੀਪਰਪਸ ਨਾਲ ਕੰਮ ਕਰਦਾ ਹੈ। ਉਸ ਦਾ ਨਾਂ ਹੈ ਗਿੰਬਲਰ। ਸੋ ਹੋਰ ਕੀ ਫੀਚਰਸ ਨੇ ਇਸ ਗੈਜਟ ਦੇ, ਆਓ ਜਾਣਦੇ ਹਾਂ। ਸਰ, ਬਹੁਤ-ਬਹੁਤ ਸਵਾਗਤ DainikSavera TV ਤੁਹਾਡਾ।
ਸਤਿ ਸ਼੍ਰੀ ਅਕਾਲ ਮੈਮ, thank you.
Sir, ਸਾਨੂੰ ਇਸ ਗੈਜਟ ਬਾਰੇ ਦੱਸੋ, ਗਿੰਬਲਰ ਬਾਰੇ ਦੱਸੋ ਪਹਿਲਾਂ।
ਮੈਮ, gimbal ਇੱਕ ਇਸ ਚੀਜ਼ ਹੈਗਾ, ਜਿੱਦਾਂ ਪਹਿਲਾਂ ਆਪਾਂ ਸੈਲਫੀ ਸਟਿਕ ਵਗੈਰਾ ਯੂਜ਼ ਕਰਦੇ ਸੀਗੇ ਨਾ, ਸੈਲਫੀ ਸਟਿਕ ਜਿਹੜੀ ਸੀਗੀ ਬਹੁਤ ਜ਼ਿਆਦਾ ਪਪੂਲਰ ਹੋਈ ਸੀਗੀ। ਜਿਹੜਾ ਗਿੰਬਲ ਹੈ ਇਸ ਵੇਲੇ ਮੈਮ ਆਪਾਂ ਇਸ ਨੂੰ ਜਿਹੜੇ ਵਲੋਗਰ ਹੈ ਬੇਸਿਕਲੀ ਉਹ ਯੂਜ਼ ਕਰਦੇ ਆ। ਇਹਦੇ ਵਿੱਚ ਮੈਮ ਜਿੱਦਾਂ ਕਿ ਜਿਹੜਾ ਪਲੱਸ ਜਿਹੜਾ ਇਹਦਾ ਕੰਟਰੋਲ ਹੈ ਜਿਹੜਾ ਰਿਮੋਟ ਤੋਂ ਹੈ, ਸਭ ਤੋਂ ਮੇਨ ਫਾਇਦਾ ਜਿਹੜਾ ਹੈ ਕਿ ਫੋਨ, ਉਸ ਤੋਂ ਬਾਅਦ ਜਿਹੜਾ ਫੋਨ ਨਾਲ ਤੁਸੀਂ ਘੁਮਾਉਣਾ ਹੈ ਤਾਂ ਤੁਸੀਂ ਕੁਛ ਨਹੀਂ ਯੂਜ਼ ਕਰਨਾ, ਇਹ ਆਪਣੇ ਆਪ ਹੀ ਤੁਹਾਡੀ ਜਿਹੜੀ ਹੈ ਬਿਲਕੁਲ ਸਟੇਬਲ ਰੱਖੇਗਾ ਵੀਡੀਓ ਵਗੈਰਾ ਬਣਾਉਣ ਲਈ। ਉਸ ਤੋਂ ਬਾਅਦ ਮੈਮ ਇਹਨੂੰ ਆਪਾਂ ਟਰਾਈਪੋਡ ਲਈ ਵੀ ਯੂਜ਼ ਕਰ ਸਕਦੇ ਹਾਂ, ਯਾਨੀ ਕਿ ਇਹਦੇ ਹੋਰ ਵੀ ਜਿਹੜੇ ਫੋਨ ਦੇ ਨਾਲ ਕਨੈਕਟ ਕਰਕੇ ਆਪਾਂ ਹੋਰ ਵੀ ਇਸ ਚੀਜ਼ ਦੇ ਬਹੁਤ ਫਾਇਦੇ ਹੈਗੇ ਆ। ਜਿੱਦਾਂ ਕਿ ਆਪਾਂ ਹਾਈਟ 'ਤੇ ਲੈ ਜਾਂਦੇ ਹਾਂ, ਉਸਦੇ ਵਿੱਚ ਜਦੋਂ ਆਪਾਂ ਸੈਲਫੀ ਸਟਿਕ ਜਿਹੜੀ ਆਪਾਂ ਨੂੰ ਹੱਥ ਨਾਲ ਘੁਮਾਉਣੀ ਪੈਂਦੀ, ਉਹਦੇ ਵਿੱਚ ਇਸ ਚੀਜ਼ ਦੇ ਗਿੰਬਲ ਦੇ ਵਿੱਚ ਇੱਦਾਂ ਦਾ ਕੁਛ ਚੀਜ਼ ਨਹੀਂ ਹੈਗਾ। ਇਹ ਆਪਣੇ ਆਪ ਹੀ ਫੋਨ ਨੂੰ ਇੱਧਰ ਤੋਂ ਉੱਧਰ ਸਟੇਬਲ ਕਰੇਗਾ, ਜਿਸ ਹਿਸਾਬ ਦੀ ਤੁਸੀਂ ਲੋਕੇਸ਼ਨ ਚਾਹੁੰਦੇ ਹੋ, ਜਿਸ ਹਿਸਾਬ ਨਾਲ ਤੁਸੀਂ ਇਹਨੂੰ ਆਪਣੇ ਸੈਟਿੰਗ ਕਰਨਾ ਚਾਹੁੰਦੇ ਹੋ, ਇਹਨੇ ਆਪਣੇ ਆਪ ਹੀ ਉਸ ਚੀਜ਼ ਨੂੰ, ਤੁਸੀਂ ਬਸ ਇਹਨੂੰ ਸਟੈਂਡ ਰੱਖਣਾ ਹੈ, ਉਸ ਤੋਂ ਬਾਅਦ ਫੋਨ ਜਿਹੜਾ ਹੈ ਰਿਮੋਟ ਦੇ ਕੰਟਰੋਲ ਦੇ ਨਾਲ ਹੀ ਚੱਲੇਗਾ। ਇਹਦਾ ਇਹ ਸਭ ਤੋਂ ਵੱਡਾ ਪਲੱਸ ਬੈਨੀਫਿਟ ਹੈ, ਜੋ ਕਿ ਸੈਲਫੀ ਸਟਿਕ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ। ਸੈਲਫੀ ਸਟਿਕ ਇਹ ਹੈ ਕਿ ਤੁਸੀਂ ਇੱਕ ਵਾਰੀ ਫੜ ਲਈ, ਉਹਨੂੰ ਤੁਸੀਂ ਆਪਣੇ ਹਿਸਾਬ ਨਾਲ ਫਿਰ ਜਿੱਧਰ ਬਾਂਹ ਕਰੋਗੇ, ਨਾਲ ਤੁਹਾਡੀ ਬੋਡੀ ਵੀ ਜਿਹੜੀ ਮੂਵ ਹੋਏਗੀ। ਇਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ।
ਮਤਲਬ ਸਟੇਬਲ ਰਹੇਗਾ ਬੇਸਿਕਲੀ।
ਬਿਲਕੁਲ ਮੈਮ, ਇਹ ਸਟੇਬਲ, ਤੁਹਾਡੀ ਬੋਡੀ ਸਟੇਬਲ ਰਹੇਗੀ, ਤੁਸੀਂ ਬਸ ਇਹਨੂੰ ਰਿਮੋਟ ਤੋਂ ਹੀ ਕੰਟਰੋਲ ਕਰਨਾ ਆ।
ਓਕੇ, ਵੀਡੀਓਜ਼ ਨਾਲ ਨਾਲ ਫੋਟੋਗ੍ਰਾਫਸ ਦਾ ਵੀ ਇਹ ਕੰਮ ਹੈ ਨਾ ਕਰਦੇ ਆ?
ਹਾਂਜੀ ਮੈਮ, ਬਿਲਕੁਲ। ਫੋਟੋਗ੍ਰਾਫਸ ਜਿਵੇਂ ਤੁਸੀਂ ਜਿਹੜਾ ਆਪਾਂ ਦੇਖਦੇ ਹਾਂ ਕਿ ਲੋਕੇਸ਼ਨ ਦੇ ਅਕੋਰਡਿੰਗਲੀ ਜਿੱਦਾਂ ਕਈ ਵਿਊ ਕਰਨਾ ਹੁੰਦਾ ਹੈ ਪਹਾੜੀ ਤੋਂ, ਜਿੱਦਾਂ ਆਪਾਂ ਪਿੱਛੇ, ਉਹ ਸਾਰਾ ਕੁਛ ਇਹਦੇ ਵਿੱਚ ਇੱਦਾਂ ਦਾ ਵੀ ਆਪਾਂ ਕਲੈਕਟ ਕਰ ਸਕਦੇ ਹਾਂ।
ਤੇ ਟ੍ਰਾਈਪੋਡ ਦਾ ਵੀ ਇਹਦੇ ਵਿੱਚ ਫੀਚਰ ਹੈਗਾ?
ਹਾਂਜੀ ਮੈਮ, ਇਹਦੇ ਵਿੱਚ ਟਰਾਈਪੋਡ ਦਾ ਵੀ ਜਿਹੜਾ ਆ ਬੇਸਿਕਲੀ ਫੀਚਰਸ ਹੈਗਾ, ਆਪਾਂ ਉਹ ਵੀ ਯੂਜ਼ ਕਰ ਸਕਦੇ ਹਾਂ। ਪਲੱਸ ਇਹਦਾ ਜਿਹੜਾ ਆਪਾਂ ਸੈਲਫੀ ਸਟਿਕ ਥੋੜ੍ਹੀ ਜਿਹੀ ਹਲਕੀ ਕੁਆਲਿਟੀ 'ਚ ਆ ਜਾਂਦੀ ਹੈ, ਇਹ ਥੋੜ੍ਹਾ ਜਿਹਾ ਵਧੀਆ ਕੁਆਲਿਟੀ ਦੇ ਵਿੱਚ ਚੱਲ ਜਾਂਦਾ ਹੈ। ਯਾਨੀ ਕਿ ਆਪਾਂ ਇਹਨੂੰ ਸੈਲਫੀ ਸਟਿਕ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨੂੰ ਸੈਲਫੀ ਨਹੀਂ ਵਰਤ ਸਕਦੇ, ਆਪਾਂ ਉਹਦੇ ਲਈ ਵੀ ਇਹਨੂੰ ਵਰਤ ਸਕਦੇ ਹਾਂ।
ਓਕੇ, ਹਾਈ ਕੁਆਲਿਟੀ ਵਿੱਚ ਆਉਂਦਾ ਬੇਸਿਕਲੀ।
ਬਿਲਕੁਲ, ਇਹ ਹਾਈ ਕੁਆਲਿਟੀ ਦੇ ਵਿੱਚ ਹੈਗਾ ਆ।
ਜੇ ਆਪਾਂ ਇਹਦੀ ਰੇਂਜ ਦੀ ਗੱਲ ਕਰੀਏ, ਉਹ ਕਿੰਨੇ ਦੀ ਰੇਂਜ ਹੈ ਇਹਦੀ?
ਇਹਦੀ ਰੇਂਜ ਮੈਮ ਹੈਗੀ ਹੈ ਨੀਅਰ 1800 ਦੇ ਕਰੀਬ ਹੈਗਾ ਮੈਮ ਇਹ।
ਮਤਲਬ ਬਹੁਤ ਹੀ ਰੀਜ਼ਨੇਬਲ ਹੈ, ਹੈ ਨਾ?
ਬਿਲਕੁਲ ਮੈਮ, ਜੋ ਕਿ ਆਮ ਵਿਅਕਤੀ ਵੀ ਖਰੀਦ ਸਕਦਾ ਹੈ।
ਚਲੋ, ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ।
Thank you ma'am, thank
ਜੇ ਤੁਸੀਂ ਵੀ vlogging ਦਾ ਸ਼ੌਂਕ ਰੱਖਦੇ ਹੋ ਔਰ photography ਦਾ ਸ਼ੌਂਕ ਰੱਖਦੇ ਹੋ ਤੇ ਤੁਹਾਡੇ ਲਈ ਇਹ ਗੈਜਟ ਜਿਹੜਾ ਹੈ ਬਹੁਤ ਹੀ ਵਧੀਆ ਹੋ ਸਕਦਾ ਹੈ। ਆਪਾਂ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਗੈਜਟ ਨਾਲ, ਤੁਸੀਂ ਦੇਖਦੇ ਰਹੋ DainikSavera TV। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸ਼ਿਵਾਨੀ। ਸਵੇਰਾ ਗੈਜਟਸ ਦੇ ਨਵੇਂ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਣੇ ਇਸ ਸ਼ੋਅ ਵਿੱਚ ਤੁਹਾਨੂੰ ਆਪਾਂ ਇੰਟਰੋਡਿਊਸ ਕਰਵਾਉਣ ਜਾ ਰਹੇ ਹਾਂ ਇੱਕ ਇਹੋ ਜਿਹੇ ਗੈਜਟ ਨਾਲ ਜੋ ਕਿ ਬਹੁਤ ਹੀ ਯੂਨੀਕ ਹੈ, ਮਲਟੀਪਰਪਸ ਨਾਲ ਕੰਮ ਕਰਦਾ ਹੈ। ਉਸ ਦਾ ਨਾਂ ਹੈ ਗਿੰਬਲਰ। ਸੋ ਹੋਰ ਕੀ ਫੀਚਰਸ ਨੇ ਇਸ ਗੈਜਟ ਦੇ, ਆਓ ਜਾਣਦੇ ਹਾਂ। ਸਰ, ਬਹੁਤ ਬਹੁਤ ਸਵਾਗਤ DainikSavera TV 'ਚ ਤੁਹਾਡਾ।
ਸਤਿ ਸ਼੍ਰੀ ਅਕਾਲ ਮੈਮ, thank you.
Sir, ਸਾਨੂੰ ਇਸ ਗੈਜਟ ਬਾਰੇ ਦੱਸੋ, ਗਿੰਬਲਰ ਬਾਰੇ ਦੱਸੋ ਪਹਿਲਾਂ।
Ma'am, gimbal ਇੱਕ ਇਸ ਚੀਜ਼ ਹੈਗਾ, ਜਿੱਦਾਂ ਪਹਿਲਾਂ ਆਪਾਂ ਸੈਲਫੀ ਸਟਿਕ ਵਗੈਰਾ ਯੂਜ਼ ਕਰਦੇ ਸੀਗੇ ਨਾ, ਸੈਲਫੀ ਸਟਿਕ ਜਿਹੜੀ ਸੀਗੀ ਬਹੁਤ ਜ਼ਿਆਦਾ ਪਪੂਲਰ ਹੋਈ ਸੀਗੀ। ਜਿਹੜਾ ਗਿੰਬਲ ਇਹ ਇਸ ਵੇਲੇ ਮੈਮ ਆਪਾਂ ਇਸ ਨੂੰ ਜਿਹੜੇ ਵਲੋਗਰ ਹੈ ਬੇਸਿਕਲੀ ਉਹ ਯੂਜ਼ ਕਰਦੇ ਆ। ਇਹਦੇ ਵਿੱਚ ਮੈਮ ਜਿੱਦਾਂ ਕਿ ਜਿਹੜਾ ਪਲੱਸ ਜਿਹੜਾ ਇਹਦਾ ਕੰਟਰੋਲ ਹੈ ਜਿਹੜਾ ਰਿਮੋਟ ਤੋਂ ਹੈ, ਸਭ ਤੋਂ ਮੇਨ ਫਾਇਦਾ ਜਿਹੜਾ ਹੈ ਕਿ ਫੋਨ, ਉਸ ਤੋਂ ਬਾਅਦ ਜਿਹੜਾ ਫੋਨ ਨਾਲ ਤੁਸੀਂ ਘੁਮਾਉਣਾ ਹੈ ਤਾਂ ਤੁਸੀਂ ਕੁਛ ਨਹੀਂ ਯੂਜ਼ ਕਰਨਾ, ਇਹ ਆਪਣੇ ਆਪ ਹੀ ਤੁਹਾਡੀ ਜਿਹੜੀ ਹੈ ਬਿਲਕੁਲ ਸਟੇਬਲ ਰੱਖੇਗਾ ਵੀਡੀਓ ਵਗੈਰਾ ਬਣਾਉਣ ਲਈ।
ਓਕੇ,
ਉਸ ਤੋਂ ਬਾਅਦ ਮੈਮ ਇਹਨੂੰ ਆਪਾਂ ਟਰਾਈਪੋਡ ਲਈ ਵੀ ਯੂਜ਼ ਕਰ ਸਕਦੇ ਹਾਂ। ਯਾਨੀ ਕਿ ਇਹਦੇ ਹੋਰ ਵੀ ਜਿਹੜੇ ਫੋਨ ਦੇ ਨਾਲ ਕਨੈਕਟ ਕਰਕੇ ਆਪਾਂ ਹੋਰ ਵੀ ਇਸ ਚੀਜ਼ ਦੇ ਬਹੁਤ ਫਾਇਦੇ ਹੈਗੇ ਆ। ਜਿੱਦਾਂ ਕਿ ਆਪਾਂ ਹਾਈਟ 'ਤੇ ਲੈ ਜਾਂਦੇ ਹਾਂ, ਉਸਦੇ ਵਿੱਚ ਜਦੋਂ ਆਪਾਂ ਸੈਲਫੀ ਸਟਿਕ ਜਿਹੜੀ ਆਪਾਂ ਨੂੰ ਹੱਥ ਨਾਲ ਘੁਮਾਉਣੀ ਪੈਂਦੀ, ਉਹਦੇ ਵਿੱਚ ਇਸ ਚੀਜ਼ ਦੇ ਗਿੰਬਲ ਦੇ ਵਿੱਚ ਇੱਦਾਂ ਦਾ ਕੁਛ ਚੀਜ਼ ਨਹੀਂ ਹੈਗਾ। ਇਹ ਆਪਣੇ ਆਪ ਹੀ ਫੋਨ ਨੂੰ ਇੱਧਰ ਤੋਂ ਉੱਧਰ ਸਟੇਬਲ ਕਰੇਗਾ। ਜਿਸ ਹਿਸਾਬ ਦੀ ਤੁਸੀਂ ਲੋਕੇਸ਼ਨ ਚਾਹੁੰਦੇ ਹੋ, ਜਿਸ ਹਿਸਾਬ ਨਾਲ ਤੁਸੀਂ ਇਹਨੂੰ ਆਪਣੇ ਸੈਟਿੰਗ ਕਰਨਾ ਚਾਹੁੰਦੇ ਹੋ, ਇਹਨੇ ਆਪਣੇ ਆਪ ਹੀ ਉਸ ਚੀਜ਼ ਨੂੰ, ਤੁਸੀਂ ਬਸ ਇਹਨੂੰ ਸਟੈਂਡ ਰੱਖਣਾ ਹੈ, ਉਸ ਤੋਂ ਬਾਅਦ ਫੋਨ ਜਿਹੜਾ ਹੈ ਰਿਮੋਟ ਦੇ ਕੰਟਰੋਲ ਦੇ ਨਾਲ ਹੀ ਚੱਲੇਗਾ। ਇਹਦਾ ਇਹ ਸਭ ਤੋਂ ਵੱਡਾ ਪਲੱਸ ਬੈਨੀਫਿਟ ਹੈ, ਜੋ ਕਿ ਸੈਲਫੀ ਸਟਿਕ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ। ਸੈਲਫੀ ਸਟਿਕ ਇਹ ਹੈ ਕਿ ਤੁਸੀਂ ਇੱਕ ਵਾਰੀ ਫੜ ਲਈ ਉਹਨੂੰ, ਤੁਸੀਂ ਆਪਣੇ ਹਿਸਾਬ ਨਾਲ ਫਿਰ ਜਿੱਧਰ ਬਾਂਹ ਕਰੋਗੇ, ਨਾਲ ਤੁਹਾਡੀ ਬੋਡੀ ਵੀ ਜਿਹੜੀ ਮੂਵ ਹੋਏਗੀ। ਇਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ।
ਮਤਲਬ ਸਟੇਬਲ ਰਹੇਗਾ ਬੇਸਿਕਲੀ।
ਬਿਲਕੁਲ ਮੈਮ, ਇਹ ਸਟੇਬਲ, ਤੁਹਾਡੀ ਬੋਡੀ ਸਟੇਬਲ ਰਹੇਗੀ, ਤੁਸੀਂ ਬਸ ਇਹਨੂੰ ਰਿਮੋਟ ਤੋਂ ਹੀ ਕੰਟਰੋਲ ਕਰਨਾ ਆ।
ਓਕੇ, ਵੀਡੀਓਜ਼ ਨਾਲ ਨਾਲ ਫੋਟੋਗ੍ਰਾਫਸ ਦਾ ਵੀ ਇਹ ਕੰਮ ਹੈ ਨਾ ਕਰਦੇ ਆ?
ਹਾਂਜੀ ਮੈਮ, ਬਿਲਕੁਲ। ਫੋਟੋਗ੍ਰਾਫਸ ਜਿਵੇਂ ਤੁਸੀਂ ਜਿਹੜਾ ਆਪਾਂ ਦੇਖਦੇ ਹਾਂ ਕਿ ਲੋਕੇਸ਼ਨ ਦੇ ਅਕੋਰਡਿੰਗਲੀ ਜਿੱਦਾਂ ਕਈ ਵਿਊ ਕਰਨਾ ਹੁੰਦਾ ਹੈ ਪਹਾੜੀ ਤੋਂ, ਜਿੱਦਾਂ ਆਪਾਂ ਪਿੱਛੇ, ਉਹ ਸਾਰਾ ਕੁਛ ਇਹਦੇ ਵਿੱਚ ਇੱਦਾਂ ਦਾ ਵੀ ਆਪਾਂ ਕਲੈਕਟ ਕਰ ਸਕਦੇ ਹਾਂ। ਹਾਂਜੀ।
ਤੇ ਟ੍ਰਾਈਪੋਡ ਦਾ ਵੀ ਇਹਦੇ ਵਿੱਚ ਫੀਚਰ ਹੈਗਾ ਖਾਸ?
ਹਾਂਜੀ ਮੈਮ, ਇਹਦੇ ਵਿੱਚ ਟਰਾਈਪੋਡ ਦਾ ਵੀ ਜਿਹੜਾ ਆ ਬੇਸਿਕਲੀ ਫੀਚਰਸ ਹੈਗਾ, ਆਪਾਂ ਉਹ ਵੀ ਯੂਜ਼ ਕਰ ਸਕਦੇ ਹਾਂ। ਪਲੱਸ ਇਹਦਾ ਜਿਹੜਾ ਆਪਾਂ ਸੈਲਫੀ ਸਟਿਕ ਥੋੜ੍ਹੀ ਜਿਹੀ ਹਲਕੀ ਕੁਆਲਿਟੀ 'ਚ ਆ ਜਾਂਦੀ ਹੈ, ਇਹ ਥੋੜ੍ਹਾ ਜਿਹਾ ਵਧੀਆ ਕੁਆਲਿਟੀ ਦੇ ਵਿੱਚ ਚੱਲ ਜਾਂਦਾ ਹੈ। ਯਾਨੀ ਕਿ ਆਪਾਂ ਇਹਨੂੰ ਸੈਲਫੀ ਸਟਿਕ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨੂੰ ਸੈਲਫੀ ਨਹੀਂ ਵਰਤ ਸਕਦੇ, ਆਪਾਂ ਉਹਦੇ ਲਈ ਵੀ ਇਹਨੂੰ ਵਰਤ ਸਕਦੇ ਹਾਂ।
ਓਕੇ, ਹਾਈ ਕੁਆਲਿਟੀ ਵਿੱਚ ਆਉਂਦਾ ਹੈ।
ਬਿਲਕੁਲ, ਇਹ ਹਾਈ ਕੁਆਲਿਟੀ ਦੇ ਵਿੱਚ ਹੈਗਾ ਆ।
ਜੇ ਆਪਾਂ ਇਹਦੀ ਰੇਂਜ ਦੀ ਗੱਲ ਕਰੀਏ, ਉਹ ਕਿੰਨੇ ਦੀ ਰੇਂਜ ਹੈ ਇਹਦੀ?
ਇਹਦੀ ਰੇਂਜ ਮੈਮ ਹੈਗੀ ਹੈ ਨੀਅਰ 1800 ਦੇ ਕਰੀਬ ਹੈਗਾ ਮੈਮ ਇਹ।
ਮਤਲਬ ਬਹੁਤ ਹੀ ਰੀਜ਼ਨੇਬਲ ਹੈ, ਹੈ ਨਾ?
ਬਿਲਕੁਲ ਮੈਮ, ਜੋ ਕਿ ਆਮ ਵਿਅਕਤੀ ਵੀ ਖਰੀਦ ਸਕਦਾ ਹੈ।
ਚਲੋ, ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ।
Thank
ਜੇ ਤੁਸੀਂ ਵੀ vlogging ਦਾ ਸ਼ੌਂਕ ਰੱਖਦੇ ਹੋ ਔਰ photography ਦਾ ਸ਼ੌਂਕ ਰੱਖਦੇ ਹੋ ਤੇ ਤੁਹਾਡੇ ਲਈ ਇਹ ਗੈਜਟ ਜਿਹੜਾ ਹੈ ਬਹੁਤ ਹੀ ਵਧੀਆ ਹੋ ਸਕਦਾ ਹੈ। ਆਪਾਂ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਗੈਜਟ ਨਾਲ, ਤੁਸੀਂ ਦੇਖਦੇ ਰਹੋ DainikSavera TV। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸ਼ਿਵਾਨੀ। ਸਵੇਰਾ ਗੈਜਟਸ ਦੇ ਨਵੇਂ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਣੇ ਇਸ ਸ਼ੋਅ ਵਿੱਚ ਤੁਹਾਨੂੰ ਆਪਾਂ ਇੰਟਰੋਡਿਊਸ ਕਰਵਾਉਣ ਜਾ ਰਹੇ ਹਾਂ ਇੱਕ ਇਹੋ ਜਿਹੇ ਗੈਜਟ ਨਾਲ ਜੋ ਕਿ ਬਹੁਤ ਹੀ ਯੂਨੀਕ ਹੈ, ਮਲਟੀਪਰਪਸ ਨਾਲ ਕੰਮ ਕਰਦਾ ਹੈ। ਉਸ ਦਾ ਨਾਂ ਹੈ ਗਿੰਬਲਰ। ਸੋ ਹੋਰ ਕੀ ਫੀਚਰਸ ਨੇ ਇਸ ਗੈਜਟ ਦੇ, ਆਓ ਜਾਣਦੇ ਹਾਂ। ਸਰ, ਬਹੁਤ ਬਹੁਤ ਸਵਾਗਤ DainikSavera TV ਤੁਹਾਡਾ।
ਸਤਿ ਸ਼੍ਰੀ ਅਕਾਲ ਮੈਮ, thank you.
Sir, ਸਾਨੂੰ ਇਸ ਗੈਜਟ ਬਾਰੇ ਦੱਸੋ, ਗਿੰਬਲਰ ਬਾਰੇ ਦੱਸੋ ਪਹਿਲਾਂ।
ਮੈਮ, ਗਿੰਬਲ ਇੱਕ ਇਸ ਚੀਜ਼ ਹੈਗਾ, ਜਿੱਦਾਂ ਪਹਿਲਾਂ ਆਪਾਂ ਸੈਲਫੀ ਸਟਿਕ ਵਗੈਰਾ ਯੂਜ਼ ਕਰਦੇ ਸੀਗੇ ਨਾ, ਸੈਲਫੀ ਸਟਿਕ ਜਿਹੜੀ ਸੀਗੀ ਬਹੁਤ ਜ਼ਿਆਦਾ ਪਪੂਲਰ ਹੋਈ ਸੀਗੀ। ਜਿਹੜਾ ਗਿੰਬਲ ਇਹ ਇਸ ਵੇਲੇ ਮੈਮ ਆਪਾਂ ਇਸ ਨੂੰ ਜਿਹੜੇ ਵਲੋਗਰ ਹੈ ਬੇਸਿਕਲੀ ਉਹ ਯੂਜ਼ ਕਰਦੇ ਆ। ਇਹਦੇ ਵਿੱਚ ਮੈਮ ਜਿੱਦਾਂ ਕਿ ਇਸ ਜਿਹੜਾ ਪਲੱਸ ਜਿਹੜਾ ਇਹਦਾ ਕੰਟਰੋਲ ਹੈ ਜਿਹੜਾ ਰਿਮੋਟ ਤੋਂ ਹੈ। ਸਭ ਤੋਂ ਮੇਨ ਫਾਇਦਾ ਜਿਹੜਾ ਹੈ ਕਿ ਫੋਨ, ਉਸ ਤੋਂ ਬਾਅਦ ਜਿਹੜਾ ਫੋਨ ਨਾਲ ਤੁਸੀਂ ਘੁਮਾਉਣਾ ਹੈ ਤਾਂ ਤੁਸੀਂ ਕੁਛ ਨਹੀਂ ਯੂਜ਼ ਕਰਨਾ, ਇਹ ਆਪਣੇ ਆਪ ਹੀ ਤੁਹਾਡੀ ਜਿਹੜੀ ਹੈ ਬਿਲਕੁਲ ਸਟੇਬਲ ਰੱਖੇਗਾ ਵੀਡੀਓ ਵਗੈਰਾ ਬਣਾਉਣ ਲਈ। ਉਸ ਤੋਂ ਬਾਅਦ ਮੈਮ ਇਹਨੂੰ ਆਪਾਂ ਟਰਾਈਪੋਡ ਲਈ ਵੀ ਯੂਜ਼ ਕਰ ਸਕਦੇ ਹਾਂ। ਯਾਨੀ ਕਿ ਇਹਦੇ ਹੋਰ ਵੀ ਜਿਹੜੇ ਫੋਨ ਦੇ ਨਾਲ ਕਨੈਕਟ ਕਰਕੇ ਆਪਾਂ ਹੋਰ ਵੀ ਇਸ ਚੀਜ਼ ਦੇ ਬਹੁਤ ਫਾਇਦੇ ਹੈਗੇ ਆ। ਜਿੱਦਾਂ ਕਿ ਆਪਾਂ ਹਾਈਟ 'ਤੇ ਲੈ ਜਾਂਦੇ ਹਾਂ, ਉਸਦੇ ਵਿੱਚ ਜਦੋਂ ਆਪਾਂ ਸੈਲਫੀ ਸਟਿਕ ਜਿਹੜੀ ਆਪਾਂ ਨੂੰ ਹੱਥ ਨਾਲ ਘੁਮਾਉਣੀ ਪੈਂਦੀ, ਉਹਦੇ ਵਿੱਚ ਇਸ ਚੀਜ਼ ਦੇ ਗਿੰਬਲ ਦੇ ਵਿੱਚ ਇੱਦਾਂ ਦਾ ਕੁਛ ਚੀਜ਼ ਨਹੀਂ ਹੈਗਾ। ਇਹ ਆਪਣੇ ਆਪ ਹੀ ਫੋਨ ਨੂੰ ਇੱਧਰ ਤੋਂ ਉੱਧਰ ਸਟੇਬਲ ਕਰੇਗਾ। ਜਿਸ ਹਿਸਾਬ ਦੀ ਤੁਸੀਂ ਲੋਕੇਸ਼ਨ ਚਾਹੁੰਦੇ ਹੋ, ਜਿਸ ਹਿਸਾਬ ਨਾਲ ਤੁਸੀਂ ਇਹਨੂੰ ਆਪਣੇ ਸੈਟਿੰਗ ਕਰਨਾ ਚਾਹੁੰਦੇ ਹੋ, ਇਹਨੇ ਆਪਣੇ ਆਪ ਹੀ ਉਸ ਚੀਜ਼ ਨੂੰ, ਤੁਸੀਂ ਬਸ ਇਹਨੂੰ ਸਟੈਂਡ ਰੱਖਣਾ ਹੈ, ਉਸ ਤੋਂ ਬਾਅਦ ਫੋਨ ਜਿਹੜਾ ਹੈ ਰਿਮੋਟ ਦੇ ਕੰਟਰੋਲ ਦੇ ਨਾਲ ਹੀ ਚੱਲੇਗਾ। ਇਹਦਾ ਇਹ ਸਭ ਤੋਂ ਵੱਡਾ ਪਲੱਸ ਬੈਨੀਫਿਟ ਹੈ, ਜੋ ਕਿ ਸੈਲਫੀ ਸਟਿਕ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ। ਸੈਲਫੀ ਸਟਿਕ ਇਹ ਹੈ ਕਿ ਤੁਸੀਂ ਇੱਕ ਵਾਰੀ ਫੜ ਲਈ ਉਹਨੂੰ, ਤੁਸੀਂ ਆਪਣੇ ਹਿਸਾਬ ਨਾਲ ਫਿਰ ਜਿੱਧਰ ਬਾਂਹ ਕਰੋਗੇ ਨਾਲ ਤੁਹਾਡੀ ਬੋਡੀ ਵੀ ਜਿਹੜੀ ਮੂਵ ਹੋਏਗੀ। ਇਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ।
ਮਤਲਬ ਸਟੇਬਲ ਰਹੇਗਾ ਬੇਸਿਕਲੀ।
ਬਿਲਕੁਲ ਮੈਮ, ਇਹ ਸਟੇਬਲ, ਤੁਹਾਡੀ ਬੋਡੀ ਸਟੇਬਲ ਰਹੇਗੀ, ਤੁਸੀਂ ਬਸ ਇਹਨੂੰ ਰਿਮੋਟ ਤੋਂ ਹੀ ਕੰਟਰੋਲ ਕਰਨਾ ਆ।
ਓਕੇ, Videos ਨਾਲ ਨਾਲ ਫੋਟੋਗ੍ਰਾਫਸ ਦਾ ਵੀ ਇਹ ਕੰਮ ਹੈ ਨਾ ਕਰਦੇ ਆ?
ਹਾਂਜੀ ਮੈਮ, ਬਿਲਕੁਲ। ਫੋਟੋਗ੍ਰਾਫਸ ਜਿਵੇਂ ਤੁਸੀਂ ਜਿਹੜਾ ਆਪਾਂ ਦੇਖਦੇ ਹਾਂ ਕਿ ਲੋਕੇਸ਼ਨ ਦੇ ਅਕੋਰਡਿੰਗਲੀ ਜਿੱਦਾਂ ਕਈ ਵਿਊ ਕਰਨਾ ਹੁੰਦਾ ਹੈ ਪਹਾੜੀ ਤੋਂ, ਜਿੱਦਾਂ ਆਪਾਂ ਪਿੱਛੇ, ਉਹ ਸਾਰਾ ਕੁਛ ਇਹਦੇ ਵਿੱਚ ਇੱਦਾਂ ਦਾ ਉਹ ਆਪਾਂ ਕਲੈਕਟ ਕਰ ਸਕਦੇ ਹਾਂ। ਹਾਂਜੀ।
ਤੇ ਟ੍ਰਾਈਪੋਡ ਦਾ ਵੀ ਇਹਦੇ ਵਿੱਚ ਫੀਚਰ ਹੈਗਾ ਖਾਸ?
ਹਾਂਜੀ ਮੈਮ, ਇਹਦੇ ਵਿੱਚ ਟਰਾਈਪੋਡ ਦਾ ਵੀ ਜਿਹੜਾ ਆ ਬੇਸਿਕਲੀ ਫੀਚਰਸ ਹੈਗਾ, ਆਪਾਂ ਉਹ ਵੀ ਯੂਜ਼ ਕਰ ਸਕਦੇ ਹਾਂ। ਪਲੱਸ ਇਹਦਾ ਜਿਹੜਾ ਆਪਾਂ ਸੈਲਫੀ ਸਟਿਕ ਥੋੜ੍ਹੀ ਜਿਹੀ ਹਲਕੀ ਕੁਆਲਿਟੀ 'ਚ ਆ ਜਾਂਦੀ ਹੈ, ਇਹ ਥੋੜ੍ਹਾ ਜਿਹਾ ਵਧੀਆ ਕੁਆਲਿਟੀ ਦੇ ਵਿੱਚ ਚੱਲ ਜਾਂਦਾ ਹੈ। ਯਾਨੀ ਕਿ ਆਪਾਂ ਇਹਨੂੰ ਸੈਲਫੀ ਸਟਿਕ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨੂੰ ਸੈਲਫੀ ਨਹੀਂ ਵਰਤ ਸਕਦੇ, ਆਪਾਂ ਉਹਦੇ ਲਈ ਵੀ ਇਹਨੂੰ ਵਰਤ ਸਕਦੇ ਹਾਂ।
ਹਾਈ ਕੁਆਲਿਟੀ ਵਿੱਚ ਆਉਂਦਾ ਹੈ।
ਬਿਲਕੁਲ, ਇਹ ਹਾਈ ਕੁਆਲਿਟੀ ਦੇ ਵਿੱਚ ਹੈਗਾ ਆ।
ਜੇ ਆਪਾਂ ਇਹਦੀ ਰੇਂਜ ਦੀ ਗੱਲ ਕਰੀਏ, ਉਹ ਕਿੰਨੇ ਦੀ ਰੇਂਜ ਹੈ ਇਹਦੀ?
ਇਹਦੀ ਰੇਂਜ ਮੈਮ ਹੈਗੀ ਹੈ ਨੀਅਰ 1800 ਦੇ ਕਰੀਬ ਹੈਗਾ ਮੈਮ ਇਹ।
ਮਤਲਬ ਬਹੁਤ ਹੀ ਰੀਜ਼ਨੇਬਲ ਹੈ, ਹੈ ਨਾ?
ਬਿਲਕੁਲ ਮੈਮ, ਜੋ ਕਿ ਆਮ ਵਿਅਕਤੀ ਵੀ ਖਰੀਦ ਸਕਦਾ ਹੈ।
ਚਲੋ, ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ। ਜੇ ਤੁਸੀਂ ਵੀ vlogging ਦਾ ਸ਼ੌਂਕ ਰੱਖਦੇ ਹੋ ਔਰ photography ਦਾ ਸ਼ੌਂਕ ਰੱਖਦੇ ਹੋ ਤੇ ਤੁਹਾਡੇ ਲਈ ਇਹ ਗੈਜਟ ਜਿਹੜਾ ਹੈ ਬਹੁਤ ਹੀ ਵਧੀਆ ਹੋ ਸਕਦਾ ਹੈ। ਆਪਾਂ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਗੈਜਟ ਨਾਲ, ਤੁਸੀਂ ਦੇਖਦੇ ਰਹੋ DainikSavera TV।